ਜਿਸ ਨੇ ਇੰਨੀ ਸਤਿਗੁਰੂ ਦੀ ਸੇਵਾ ਕੀਤੀ, ਇੱਥੇ ਤੇ ਉੱਥੇ ਪ੍ਰਵਾਨ ਹੋ ਗਿਆ ਹੈ। ਉੱਥੇ ਸਾਡੇ ਗੁਰਬਿਲਾਸ ਵਿੱਚ ਇੱਕ ਬਚਨ ਲਿਖਿਆ ਹੈ ਕਿ ਚਿਖਾ ਉੱਪਰ ਜਬ ਧਰੀ ਸਾਹਿਬ ਬੁੱਢੇ ਦੇ, ਹਰ ਗੋਬਿੰਦ ਦੇ ਨੈਣ ਤੇ ਚੱਲਿਓ ਨੀਰ ਅਸਨੇਹ ਕੇ, ਪ੍ਰੇਮ ਦਾ ਨੀਰ ਆਇਆ। ਮੈਂ ਫਿਰ ਬੇਨਤੀ ਕਰਾਂ, ਸਰੀਰ ਹੈ, ਇਹਦੇ ਵਿੱਚ ਪਤਾ ਨਹੀਂ ਕੀ ਕੁਝ ਪਿਆ। ਇੱਕ ਤਾਂ ਹੈ ਨਾ ਵੀ ਆਪਾਂ ਜਿਹੜਾ ਮੈਡੀਕਲ ਤੌਰ ਤੇ ਕਹਿੰਦੇ ਹਾਂ, ਇਹਦੇ ਚ ਹਾਰਟ ਹੈ, ਇਹਦੇ ਚ ਕਿਡਨੀ ਹੈ, ਇਹਦੇ ਚ ਨਾੜਾਂ ਨੇ, ਇਹਦੇ ਚ ਆਹ ਕੁਛ ਹੈ, ਇਸ ਆਹ ਕੁਝ, ਇਹਦੇ ਸਾਰਾ ਢਾਂਚਾ ਢੂੰਚਾ ਜਿਹੜੀ ਗਿਣਤੀ ਮਿੰਤੀ ਆ ਟੈਸਟ ਕਰਾਈ ਕਰਨੇ ਆ। ਹੁਣ ਜਿਹਦੇ ਚ ਹੋਰ ਕੁਝ ਵੀ ਬਹੁਤ ਕੁਝ, ਉਹ ਜਿਹੜਾ ਕੈਮਰੇ 'ਚ ਕੋਈ ਨਹੀਂ ਆਉਂਦਾ, ਜਿਹੜਾ ਕਿਹੜੇ ਟੈਸਟ ਵਿੱਚ ਵੀ ਨਹੀਂ ਆਉਂਦਾ। ਕਾਮ ਇਹਦੇ ਵਿੱਚ, ਕ੍ਰੋਧ ਦੇ ਵਿੱਚ, ਹੰਕਾਰ ਇਹਦੇ ਵਿੱਚ, ਲੋਭ ਇਹਦੇ ਵਿੱਚ, ਇੱਥੋਂ ਤੱਕ ਇੰਨਾ ਨਿਕੰਮਾ, ਇੰਨਾ ਕੁਝ ਅੰਦਰ ਪਿਆ, ਆਪਣੇ ਅੰਦਰ ਪਏ ਨੂੰ ਲਿਖ ਕੇ ਇਕੱਲਿਆਂ ਸ਼ੀਸ਼ੇ ਸਾਹਮਣੇ ਖਲੋ ਕੇ ਪੜ੍ਹੇ, ਆਪਣੇ ਆਪ ਤੋਂ ਸ਼ਰਮ ਆਉਣ ਲੱਗ ਪੈਂਦੀ। ਪਿਆ ਤੇ ਅੰਦਰ ਹੀ ਹੈ ਨਾ। ਇਹ ਤਾਂ ਰੱਬ ਦੀ ਕਿਰਪਾ, ਉਹਨੇ ਲੇਪਣ ਜਿਹਾ ਕੀਤਾ, ਢੱਕ ਦਿੱਤਾ, ਕਿਸੇ ਨੂੰ ਪਤਾ ਹੀ ਕੋਈ ਨਹੀਂ ਮੇਰੇ ਅੰਦਰ ਕੀ ਹੈ। ਹਾਂਜੀ, ਜੇ ਪ੍ਰਸਾਦ ਤੇਰੇ ਸਗਲ ਛਿਦਰ ਢਾਕੇ, ਉਹਨੇ ਢੱਕ ਦਿੱਤੇ ਵੀ ਚੱਲ ਕੋਈ ਨਹੀਂ, ਤੂੰ ਨਾ ਤੂੰ ਅਪਮਾਨਿਤ ਨਾ ਹੋਵੀਂ। ਪਰ ਜਿਸ ਅੰਦਰ ਸਿਮਰਨ ਹੈ, ਜਿਸ ਅੰਦਰ ਨਾ, ਫਿਰ ਮੇਰੀ ਬੇਨਤੀ ਹੈ, ਜੇ ਬੰਦੇ ਅੰਦਰ ਵਾਸ਼ਨਾ ਹੈ, ਉਹ ਦੋ ਚਾਰ ਦਿਨ ਤਾਂ ਸੱਚੀ ਮੁੱਚੀ ਅਸਰ ਪਾਏਗਾ, ਲੰਮੇ ਸਮੇਂ ਲਈ ਉਹਦਾ ਸਰੀਰ ਦਾ ਔਰਾ ਜਿਹੜਾ ਦੁਖੀ ਕਰੇਗਾ। ਜਿਹਦੇ ਅੰਦਰ ਸਿਮਰਨ ਪਿਆ, ਕੋਈ ਜ਼ਰੂਰੀ ਥੋੜਾ ਸਾਡੀ ਤਰ੍ਹਾਂ ਮਾਈਕ ਤੇ ਬੋਲੇ, ਉਹ ਜੇ ਇਕਾਂਤ ਵਿੱਚ ਵੀ ਚੁੱਪ ਕਰਕੇ ਬੈਠ ਜਾਏਗਾ, ਉਹਦੀ ਚੁੱਪ ਵੀ ਲੋਕਾਂ ਨੂੰ ਚੁੱਪ ਕਰਾ ਦੇਵੇਗੀ, ਕਿਉਂਕਿ ਉਹਦੀ ਚੁੱਪ ਵਿੱਚ ਤਾਂ ਇੱਕ ਸੁੱਖ ਹੈ ਨਾ। ਅਸੀਂ ਬੋਲਦੇ ਸਿਮਰਨ ਤਾਂ ਵਾ ਕਿ ਸਾਨੂੰ ਚੁੱਪ ਕਰਨ ਦੀ ਜਾਚ ਆ ਜਾਏ। ਮਹਾਰਾਜ ਨੇ ਸ਼ਬਦ ਵਰਤੇ, ਮੈਂ ਫਿਰ ਉਸ ਵਿਸ਼ੇ ਤੇ ਆਉਣਾ। ਗੁਰ ਪ੍ਰਸਾਦੀ ਹਰ ਮਨ ਵਸਿਆ, ਪੂਰਬ ਲਿਖਿਆ ਪਾਇਆ, ਕਹੇ ਨਾਨਕ ਇਹ ਸਰੀਰ ਪ੍ਰਵਾਨ ਹੋਵਾ, ਜਿਨ ਸਤਿਗੁਰ ਸਿਉ ਚਿਤ ਲਾਇਆ। ਉਹ ਸਰੀਰ ਪ੍ਰਵਾਨ ਹੋ ਗਿਆ ਜਿਸ ਸਰੀਰ ਨੇ ਆਪਣੇ ਅੰਦਰ ਨੂੰ ਸਤਿਗੁਰੂ ਦੇ ਨਾਲ ਜੋੜ ਕੇ ਰੱਖਿਆ। ਹਜ਼ੂਰ ਨੇ ਤੇ ਸ਼ਬਦ ਵਰਤਿਆ, ਜਾਮੈ ਭਜਨ ਰਾਮ ਕੋ ਨਾਹੀ, ਜਿਹਦੇ ਵਿੱਚ ਪ੍ਰਭੂ ਦੀ ਭਗਤੀ ਨਹੀਂ, ਤੇ ਨਰ ਜਨਮ ਅਕਾਰਤ ਖੋਇਆ, ਯਹ ਰਾਖੋ ਮਨ ਮਾਹੀ। ਅਕਾਰਤ ਦਾ ਮਤਲਬ ਐਨਰਜੀ ਪੂਰੀ ਲਾ ਲਈ, ਸਭ ਕੁਝ ਆਪਣਾ ਜੋ ਕੁਝ ਮਿਲਿਆ ਸਭ ਕੁਝ ਦਾਅ ਤੇ ਲਾ ਦਿੱਤਾ, ਪਰ ਤੁਰਦਿਆਂ ਹੋਇਆਂ ਕੁਝ ਵੀ ਨਾ ਮਿਲਿਆ, ਮੰਜ਼ਿਲ ਤੇ ਨਹੀਂ ਪਹੁੰਚਿਆ। ਸ਼੍ਰੀਮਾਨ ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਨੇ ਇਸ ਸੰਬੰਧੀ ਤਿੰਨ ਕੁ ਬਚਨ, ਉਹਨਾਂ ਦੀ ਜਿਹੜੀਆਂ ਉਦਾਹਰਨਾਂ ਆਪਾਂ ਪੜ੍ਹਨੇ ਹਾਂ, ਗੁਰਮਤਿ ਦੇ ਸਾਹਿਤ ਵਿੱਚ ਵਿਆਖਿਆ ਕਰਨ ਵਿੱਚ ਉਹ ਬੜੀਆਂ ਸਾਡੀਆਂ ਸਹਾਇਕ ਨੇ। ਅਕਾਰਥ ਕੀ ਹੈ? ਬੰਦਾ ਤਾਕਤ ਲਾ ਰਿਹਾ ਪਰ ਕਿਸੇ ਅਰਥ ਨਹੀਂ।